ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ। ਮੈਂ HS Dimple. ਦੋਸਤੋ, ਅੱਜ ਜਿਸ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ, ਉਹ ਹੈ ਕਿ ਅਸੀਂ ਕਿਤਾਬਾਂ ਕਿਉਂ ਪੜ੍ਹਦੇ ਹਾਂ। ਤਾਂ ਦੋਸਤੋ, ਆਮ ਕਰਕੇ ਜਿਹੜਾ ਹੈ ਉਹ ਜਿਹੜਾ ਇਹ ਸੋਚਿਆ ਜਾਂਦਾ ਹੈ ਜਾਂ ਆਖਿਆ ਜਾਂਦਾ ਹੈ ਕਿ ਕਿਤਾਬਾਂ ਜਿਹੜੀਆਂ ਨੇ ਉਹ ਗਿਆਨ ਦਾ ਭੰਡਾਰ ਨੇ, ਕਿ ਸਾਨੂੰ ਸੂਚਨਾ ਦਿੰਦੀਆਂ ਨੇ, ਗਿਆਨ ਦਿੰਦੀਆਂ ਨੇ। ਪਰ ਗਿਆਨ ਤੋਂ ਬਾਅਦ ਸਾਨੂੰ ਜਿਹੜੀ ਸਮਝ ਪੈਦਾ ਹੁੰਦੀ ਆ ਤੇ ਸਮਝ ਤੋਂ ਬਾਅਦ ਜਿਹੜੀ ਸੰਵੇਦਨਾ ਪੈਦਾ ਹੁੰਦੀ ਆ, ਉਹ ਇਨਸਾਨ ਨੂੰ ਇਨਸਾਨ ਬਣਾਉਂਦੀ ਆ ਤੇ ਇਸ ਕਰਕੇ ਕਿਤਾਬਾਂ ਜਿਹੜੀਆਂ ਨੇ ਪੜ੍ਹਨੀਆਂ ਜ਼ਰੂਰੀ ਨੇ। ਆਪਾਂ ਅਖਬਾਰ ਦੇ ਰਾਹੀਂ ਵੀ ਜਦੋਂ ਪੜ੍ਹਦੇ ਹਾਂ ਤਾਂ ਅਸੀਂ ਸੂਚਨਾ ਜਿਹੜੀ ਆ ਕਿਸੇ ਵੀ ਵਿਸ਼ੇ ਦੇ ਬਾਰੇ ਜਾਂ ਕਿਸੇ ਵੀ ਗੱਲ ਦੇ ਬਾਰੇ ਜਾਂ ਕਿਤੇ ਵੀ ਕੋਈ ਘਟਨਾ ਵਾਪਰਦੀ ਆ, ਕਿਤੇ ਕੋਈ ਮਸਲਾ ਖੜ੍ਹਾ ਹੁੰਦਾ ਹੈ ਜਾਂ ਕਿਤੇ ਮਸਲਾ ਜਿਹੜਾ ਹੈ ਹੱਲ ਹੁੰਦਾ ਹੈ, ਉਸ ਦੇ ਬਾਰੇ ਅਖਬਾਰ ਦੇ ਵਿੱਚ ਜਿਹੜੀ ਸੂਚਨਾ ਹੁੰਦੀ ਹੈ ਉਹ ਅੰਕੜਿਆਂ ਤੱਕ ਸੀਮਤ ਹੁੰਦੀ ਹੈ। ਪਰ ਜਦੋਂ ਅਸੀਂ ਕਹਾਣੀ ਪੜ੍ਹਦੇ ਹਾਂ ਜਾਂ ਕੋਈ ਨਾਵਲ ਪੜ੍ਹਦੇ ਹਾਂ, ਕੋਈ ਕਿਤਾਬ ਪੜ੍ਹਦੇ ਹਾਂ, ਤਾਂ ਉੱਥੇ ਅਸੀਂ ਉਸ ਵਿਅਕਤੀ ਜਿਸ ਦੇ ਨਾਲ ਉਹ ਘਟਨਾ ਵਾਪਰਦੀ ਹੈ, ਤਾਂ ਉਸ ਦਾ ਜਿਹੜਾ ਸਮੁੱਚਾ ਉਸ ਦਾ ਜਿਹੜਾ ਉਸ ਦਾ ਢਾਂਚਾ ਹੈ ਜਾਂ ਜੋ ਵਰਤਾਰਾ ਹੈ ਜਾਂ ਕਿਸ ਤਰੀਕੇ ਦੇ ਨਾਲ ਉਹ ਘਟਨਾ ਵਾਪਰੀ ਹੈ ਜਾਂ ਉਸ ਵਿਅਕਤੀ ਨੇ ਕਿਵੇਂ ਉਹ ਆਪਣੇ ਪਿੰਡੇ 'ਤੇ ਉਸ ਨੂੰ ਹੰਢਾਇਆ ਹੈ ਜਾਂ ਕਿਵੇਂ ਇੱਕ ਪਰਿਵਾਰ ਨੇ, ਇੱਕ ਸਮਾਜ ਨੇ ਇਸ ਸਾਰੇ ਨੂੰ ਫੇਸ ਕੀਤਾ, ਇਸ ਸਾਰੇ ਦਾ ਸਾਹਮਣਾ ਕੀਤਾ ਹੈ, ਤਾਂ ਉਹ ਚੀਜ਼ਾਂ ਜਿਹੜੀਆਂ ਨੇ ਉਹ ਸਾਨੂੰ ਕਥਾ, ਉਹ ਸਾਨੂੰ ਕਹਾਣੀ, ਉਹ ਸਾਨੂੰ ਕੋਈ ਕਵਿਤਾ, ਨਜ਼ਮ, ਉਹ ਸਾਨੂੰ ਕੋਈ ਨਾਵਲ ਪੜ੍ਹਨ 'ਤੇ ਹੀ ਪਤਾ ਲੱਗਦੀ ਹੈ ਕਿ ਉਹ ਵਿਅਕਤੀ ਦੇ ਅਹਿਸਾਸ ਜਿਹੜੇ ਹਨ, ਅਸੀਂ ਉਹਨਾਂ ਨੂੰ ਨਜ਼ਦੀਕ ਤੋਂ ਸਮਝਣ ਅਤੇ ਉਸ ਸੰਵੇਦਨਾ ਨੂੰ ਮਹਿਸੂਸ ਕਰਨ ਤੱਕ ਜਿਹੜਾ ਹੈ ਉੱਥੋਂ ਤੱਕ ਸਾਡੀ ਰਸਾਈ ਹੁੰਦੀ ਹੈ। ਉਹ ਰਸਾਈ ਕੀ ਕਰਦਾ ਹੈ? ਉਹ ਸਾਹਿਤ ਕਰਦਾ ਹੈ, ਉਹ ਕਿਤਾਬਾਂ ਕਰਦੀਆਂ ਨੇ। ਇਸ ਕਰਕੇ ਜਿਹੜੀ ਆ ਉਹ ਕਿਤਾਬ ਜਿਹੜੀ ਆ ਉਹ ਪੜ੍ਹਨੀ ਜ਼ਰੂਰੀ ਹੈ। ਵੈਸੇ ਤਾਂ ਅਸੀਂ ਜਾਣਦੇ ਹਾਂ ਕਿ ਜਦੋਂ ਅਸੀਂ ਕਿਤਾਬਾਂ ਪੜ੍ਹਦੇ ਹਾਂ ਤਾਂ ਸਾਨੂੰ ਗਿਆਨ ਮਿਲਦਾ ਹੈ, ਪਰ ਗਿਆਨ ਦੇ ਨਾਲ ਨਾਲ ਗਿਆਨ ਤੁਹਾਡਾ ਜਿਹੜਾ ਹੈ ਉਹ ਕਿਸੇ ਵੀ ਵਰਤਾਰੇ ਦੇ ਬਾਰੇ, ਕਿਸੇ ਵੀ ਘਟਨਾ ਦੇ ਬਾਰੇ, ਕਿਸੇ ਵੀ ਸੰਕਲਪ ਦੇ ਬਾਰੇ, ਕਿਸੇ ਵੀ ਮਜ਼ਮੂਨ ਦੇ ਬਾਰੇ, ਵਿਸ਼ੇ ਦੇ ਬਾਰੇ ਸਾਡਾ ਗਿਆਨ ਜਿਹੜਾ ਹੈ ਉਹ ਕਿਤਾਬਾਂ ਦੇ ਰਾਹੀਂ, ਅਨੁਭਵ ਦੇ ਰਾਹੀਂ ਜਾਂ ਅਧਿਐਨ ਦੇ ਰਾਹੀਂ ਜਿਹੜਾ ਗਿਆਨ ਸਾਨੂੰ ਪ੍ਰਾਪਤ ਹੁੰਦਾ ਹੈ, ਜੋ ਸਾਨੂੰ ਸਕੂਲੀ ਜਾਂ ਜਿਹੜੀਆਂ ਸਾਡੀਆਂ ਰਸਮੀ ਜਿਹੜੀਆਂ ਵਿੱਦਿਆ ਦੀਆਂ ਜਿਹੜੀਆਂ ਕਿਤਾਬਾਂ ਹੁੰਦੀਆਂ ਨੇ, ਉੱਥੋਂ ਜਿਹੜਾ ਗਿਆਨ ਪ੍ਰਾਪਤ ਹੁੰਦਾ ਉਹ ਸੀਮਤ ਹੁੰਦਾ ਹੈ ਤੇ ਇੱਕ ਪਾਸੜ ਜਿਹਾ ਰਹਿ ਜਾਂਦਾ ਹੈ। ਤੇ ਜਦੋਂ ਅਸੀਂ ਕਿਸੇ ਵਿਸ਼ੇਸ਼ ਧਰਮ ਦੇ ਨਾਲ, ਕਿਸੇ ਵਿਸ਼ੇਸ਼ ਫਿਰਕੇ ਦੇ ਨਾਲ, ਕਿਸੇ ਵਿਸ਼ੇਸ਼ ਬੋਲੀ ਦੇ ਨਾਲ, ਸਮੁਦਾਇ ਦੇ ਨਾਲ, ਭਾਈਚਾਰੇ ਨਾਲ, ਖਿੱਤੇ ਦੇ ਨਾਲ, ਖੇਤਰ ਦੇ ਨਾਲ, ਸੂਬੇ ਦੇ ਨਾਲ, ਦੇਸ਼ ਦੇ ਨਾਲ, ਕੌਮ ਦੇ ਨਾਲ ਅਸੀਂ ਜੁੜੇ ਹੁੰਦੇ ਹਾਂ, ਤਾਂ ਸਾਨੂੰ ਉਸ ਦੇ ਨਾਲ ਇੱਕ ਧਿਰ ਬਣ ਕੇ ਵਿਚਰਨਾ ਪੈਂਦਾ ਹੈ। ਪਰ ਕਿਤਾਬਾਂ ਜਿਹੜੀਆਂ ਨੇ, ਜਿਹੜਾ ਸਾਹਿਤ ਹੈ, ਉਹ ਤੁਹਾਡੇ ਅੰਦਰ ਜਿਹੜੀਆਂ ਕੰਧਾਂ ਉਸਰੀਆਂ ਹੋਈਆਂ ਨੇ ਉਹਨਾਂ ਨੂੰ ਭੋਰਦਾ, ਉਹਨਾਂ ਨੂੰ ਤੋੜਦਾ ਏ, ਤੁਹਾਨੂੰ ਉਹ ਲਚਕੀਲਾ ਬਣਾਉਂਦਾ, ਤੁਹਾਨੂੰ ਫਲੈਕਸੀਬਲ ਬਣਾਉਂਦਾ ਏ। ਫਿਰ ਤੁਸੀਂ ਇੱਕ ਪਾਸੇ, ਦੂਸਰੇ ਪਾਸੇ, ਵਿਚਕਾਰ, ਭਾਵ ਸੱਜੇ, ਖੱਬੇ ਤੇ ਕੇਂਦਰ ਪੱਖੀ ਅਤੇ ਇਸ ਤੋਂ ਇਲਾਵਾ ਵੀ ਹੋਰ ਵੀ ਜਿਹੜੇ ਜਿਹੜੇ ਪੱਖ ਨੇ, ਉਹਨਾਂ ਪਹਿਲੂਆਂ ਨੂੰ ਵੀ ਵਿਚਾਰਨ ਅਤੇ ਸਮਝਣ ਅਤੇ ਉਹਨਾਂ ਦੇ ਪ੍ਰਤੀ ਸੰਵੇਦਨਾ ਹਾਸਲ ਕਰਨ ਤੱਕ ਤੁਹਾਡੀ ਜਿਹੜੀ ਯੋਗਤਾ, ਤੁਹਾਡੀ ਸਮਰੱਥਾ ਜਿਹੜੀ ਹੈ ਬਣਦੀ ਹੈ।
ਇਸ ਦੇ ਨਾਲ ਜਿਹੜਾ ਹੈ ਉਹ ਤੁਸੀਂ ਹਰੇਕ ਵਿਅਕਤੀ ਜਿਹੜਾ ਹੈ ਉਸ ਦੀ ਸੰਵੇਦਨਾ ਨੂੰ ਮਹਿਸੂਸ ਕਰ ਸਕਦੇ ਹੋ। ਤੇ ਫਿਰ ਤੁਹਾਨੂੰ ਜਿਹੜਾ ਹੈ, ਜਾਂ ਅਸੀਂ ਕਹਿ ਸਕਦੇ ਕਿ ਜਿਹੜੇ ਵਿਅਕਤੀ ਕਿਤਾਬਾਂ ਪੜ੍ਹਦੇ ਨੇ, ਜਾਂ ਜੇ ਕਿਤਾਬਾਂ ਸਾਰੇ ਦੁਨੀਆ ਦੇ ਲੋਕ ਪੜ੍ਹਨ ਲੱਗ ਜਾਣ, ਚੰਗੀ ਤਰ੍ਹਾਂ ਪੜ੍ਹਨ ਲੱਗ ਜਾਣ, ਤਾਂ ਉਹਨਾਂ ਦੇ ਵਿਚਕਾਰ ਜਿਹੜੇ ਮਤਭੇਦ ਹੁੰਦੇ ਨੇ, ਜਿਹੜੇ ਵਿਤਕਰੇ ਹੁੰਦੇ ਨੇ ਜਾਂ ਪੱਖਪਾਤ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ, ਜਾਂ ਇੱਕ ਦੂਸਰੇ ਦੇ ਪ੍ਰਤੀ ਮਾੜਾ ਚੰਗਾ ਸੋਚਣਾ ਜਿਹੜਾ ਹੈ ਉਹ ਖਤਮ ਹੋ ਜਾਵੇਗਾ। ਕਿਉਂਕਿ ਆਫਟਰ ਆਲ, ਕਿਉਂਕਿ ਆਖਰਕਾਰ ਅਸੀਂ ਜਿਹੜੇ ਹਾਂ ਇਸ ਦੁਨੀਆ ਦੇ ਉੱਤੇ ਜਿਹੜੇ ਬਾਸ਼ਿੰਦੇ ਹਾਂ, ਉਹ ਅਸੀਂ ਹਿਊਮਨ ਬੀਇੰਗ ਹਾਂ, ਸਾਰੇ ਹੀ ਇਨਸਾਨ ਹਾਂ। ਜੋ ਵਿਅਕਤੀ ਹੈ, ਜਿਵੇਂ ਇੱਕ ਹਿੰਦੀ ਦੇ ਵਿੱਚ ਇੱਕ ਪ੍ਰਸਿੱਧ ਇੱਕ ਗਾਣਾ ਵੀ ਹੈ, ਹੈ ਨਾ, ਤਾਂ ਉਹ ਸ਼ਾਇਦ ਤੁਸੀਂ ਸੁਣਿਆ ਵੀ ਹੋਵੇਗਾ, ਤੂੰ ਹਿੰਦੂ ਬਣੇਗਾ ਜਾਂ ਮੁਸਲਮਾਨ ਬਣੇਗਾ, ਹੈ ਨਾ, ਤਾਂ ਮੈਂ ਇਨਸਾਨ ਕੀ ਔਲਾਦ ਹੂੰ, ਇਨਸਾਨ ਬਣੇਗਾ। ਤਾਂ ਉਹ ਇਨਸਾਨ ਕਿਵੇਂ ਬਣਦਾ ਹੈ ਬੰਦਾ? ਤਾਂ ਉਹ ਇਨਸਾਨ ਬਣਨ ਦਾ ਜਿਹੜਾ ਜਿਵੇਂ ਰੂਸੋ ਨੇ ਆਖਿਆ ਸੀ ਨਾ ਕਿ ਮੈਨ is born ਜਾਂ ਚਾਈਲਡ is born free, ਜਦੋਂ ਬੱਚੇ ਦਾ ਜਨਮ ਹੁੰਦਾ ਹੈ ਤਾਂ ਉਦੋਂ ਉਹ ਮੁਕਤ ਹੁੰਦਾ ਹੈ, ਉਦੋਂ ਅਨੇਕ ਬੰਧਨਾਂ ਤੋਂ ਉਹ ਮੁਕਤ ਹੁੰਦਾ ਹੈ, ਆਜ਼ਾਦ ਹੁੰਦਾ ਹੈ। ਉਹ ਕਿਸੇ ਵੀ ਸੋਚ, ਕਿਸੇ ਵਿਚਾਰਧਾਰਾ ਤੋਂ ਉਹ ਸੁਤੰਤਰ ਹੁੰਦਾ ਹੈ, ਕਿਸੇ ਵਾਦ ਦੇ ਨਾਲ, ਕਿਸੇ ਵਿਵਾਦ ਦੇ ਨਾਲ ਉਹ ਨਹੀਂ ਜੁੜਿਆ ਹੁੰਦਾ। But everywhere he is in chains. ਪਰ ਜਿਉਂ-ਜਿਉਂ ਉਹ ਗਰੋ ਕਰਦਾ ਹੈ, ਉਸ ਦੀਆਂ ਚੇਨਸ ਜਿਹੜੀਆਂ ਨੇ, ਉਸ ਦੀ ਗੁਲਾਮੀ ਦੀਆਂ ਜਿਹੜੀਆਂ ਜੰਜੀਰਾਂ ਨੇ, ਬੇੜੀਆਂ ਨੇ ਜਿਹੜੀਆਂ, ਉਹ ਵੱਡੀਆਂ ਹੁੰਦੀਆਂ ਜਾਂਦੀਆਂ, ਉਹ ਕੱਸੀਆਂ ਜਾਂਦੀਆਂ, ਉਹ ਪੀਡੀਆਂ ਹੁੰਦੀਆਂ ਜਾਂਦੀਆਂ ਨੇ। ਇਸ ਦਾ ਜਿਹੜਾ ਅਰਥ ਹੈ ਉਹ ਅਸੀਂ ਲਿਟਰਲੀ ਨਹੀਂ ਲੈਣਾ। ਜਿਵੇਂ ਆਪਾਂ ਕਹਿੰਦੇ ਹਾਂ ਨਾ ਕਿ ਸ਼ਬਦ ਦੇ ਅਰਥ ਜਿਹੜੇ ਨੇ, ਅਭਿਧਾ ਸ਼ਕਤੀ ਹੁੰਦੀ ਹੈ, ਉਸ ਤੋਂ ਬਾਅਦ ਵਿਅੰਜਨਾ ਸ਼ਕਤੀ ਹੁੰਦੀ ਹੈ, ਅਭਿਧਾ ਸ਼ਕਤੀ ਤੋਂ ਬਾਅਦ ਲਕਸ਼ਣਾ ਸ਼ਕਤੀ ਹੁੰਦੀ ਹੈ, ਫਿਰ ਉਸ ਤੋਂ ਬਾਅਦ ਵਿਅੰਜਨਾ ਸ਼ਕਤੀ ਹੁੰਦੀ ਹੈ। ਜਿਹੜੀ ਅਭਿਧਾ ਸ਼ਕਤੀ ਹੁੰਦੀ ਹੈ ਉਹ ਸ਼ਬਦ ਦਾ ਸ਼ਾਬਦਿਕ ਅਰਥ ਹੈ। ਜਿਹੜਾ ਲਕਸ਼ਣਾ ਸ਼ਕਤੀ ਹੈ ਉਹ ਉਹ ਅਰਥ ਹੈ ਜਿਹੜਾ ਮੁਹਾਵਰੇ ਦੇ ਰੂਪ ਦੇ ਵਿੱਚ ਵਰਤਿਆ ਜਾਂਦਾ ਹੈ। ਵਿਅੰਜਨਾ ਉਸ ਤੋਂ ਵੀ ਵੱਧੇ ਵਿਅੰਗ ਦੇ ਰੂਪ ਦੇ ਵਿੱਚ ਵਰਤਿਆ ਜਾਂਦਾ ਹੈ। ਤਾਂ ਜਦੋਂ ਅਸੀਂ ਰੂਸੋ ਕਹਿੰਦਾ ਹੈ ਨਾ ਕਿ man is born free but he everywhere he is in chains, ਤਾਂ ਉਸ ਦਾ ਕਹਿਣ ਦਾ ਮਤਲਬ ਇਹ ਹੈ ਕਿ ਚੇਨਸ ਜਿਹੜੀਆਂ ਹਨ, ਜਿਵੇਂ ਫੂਕੋ ਨੇ ਕਿਹਾ ਸੀ ਕਿ ਅੱਜ ਇਨਸਾਨ ਦੇ ਕੋਲੇ ਜਿਹੜੀਆਂ, ਅੱਜ ਦਾ ਇਨਸਾਨ ਜਿਹੜਾ ਹੈ ਉਸ ਨੂੰ ਗਿਆਨ ਦੀਆਂ ਜਿਹੜੀਆਂ ਚੇਨਸ ਨੇ ਜਾਂ ਕੜੀਆਂ ਨੇ ਜਾਂ ਹੱਥਕੜੀਆਂ ਨੇ, ਉਹਨਾਂ ਦੇ ਨਾਲ ਬੰਨ੍ਹਿਆ ਜਾਂਦਾ ਹੈ। ਵੈਸੇ ਜਦੋਂ ਅਸੀਂ ਮਾਰਕਸ ਨੂੰ ਪੜ੍ਹਦੇ ਹਾਂ ਤਾਂ ਮਾਰਕਸ ਨੇ ਕਿਹਾ ਵੀ ਕਿਸੇ ਵੀ ਸਦੀ ਦੇ ਵਿਚਾਰ ਜਿਹੜੇ ਨੇ, ਕਿਸੇ ਵੀ ਯੁੱਗ ਦੇ ਵਿਚਾਰ ਜਿਹੜੇ ਨੇ, ਕਿਸੇ ਵੀ ਸਮੇਂ ਦੇ ਵਿੱਚ ਜਿਹੜੇ ਹਾਵੀ ਵਿਚਾਰ ਹੁੰਦੇ ਨੇ, ਉਹ ਹਾਕਮ ਧਿਰ ਦੇ ਵਿਚਾਰ ਹੁੰਦੇ ਨੇ। ਤਾਂ ਹਾਕਮ ਧਿਰ ਜਿਹੜੀ ਹੁੰਦੀ ਆ ਉਹ ਹੀ ਤੈਅ ਕਰਦੀ ਹੈ ਕਿ ਸੱਚ ਕੀ ਆ, ਝੂਠ ਕੀ ਆ, ਸਹੀ ਕੀ ਆ, ਗਲਤ ਕੀ ਹੈ, ਜਾਂ ਕਾਲਾ ਕੀ ਆ, ਚਿੱਟਾ ਕੀ ਆ, ਕੀ ਤੁਸੀਂ ਪਹਿਨਣਾ, ਕੀ ਤੁਸੀਂ ਖਾਣਾ, ਕਿਹੋ ਜਿਹਾ ਖਾਣਾ ਹੈ, ਕਿਹੋ ਜਿਹਾ ਬੋਲਣਾ, ਤੁਹਾਡਾ ਰੱਬ ਕਿਹੋ ਜਿਹਾ ਹੋਵੇ ਜਾਂ ਕਿਹੋ ਜਿਹਾ ਨਹੀਂ ਹੋਵੇ। ਤਾਂ ਇਹ ਮਿਸਾਲਾਂ ਜਿਹੜੀਆਂ ਨੇ ਅਸੀਂ ਰੂਸ, ਚੀਨ, ਭਾਰਤ, ਪਾਕਿਸਤਾਨ, ਅਫਗਾਨਿਸਤਾਨ, ਕੁਵੈਤ, ਅਸੀਂ ਅਲੱਗ-ਅਲੱਗ ਦੇਸ਼ਾਂ ਦੇ ਵਿੱਚ, ਅਲੱਗ-ਅਲੱਗ ਕੌਮਾਂ ਦੇ ਵਿੱਚ, ਅਲੱਗ-ਅਲੱਗ ਖਿੱਤਿਆਂ ਦੇ ਵਿੱਚ ਜਿਹੜੀਆਂ ਨੇ ਉਹ ਵੇਖੀਆਂ ਨੇ। ਪਰ ਇਹ ਤਾਂ ਹੀ ਸੰਭਵ ਹੁੰਦਾ ਹੈ ਜਦੋਂ ਇਨਸਾਨ ਜਿਹੜਾ ਹੈ ਉਹ ਅੱਖਰ ਤੋਂ, ਸ਼ਬਦ ਤੋਂ, ਗਿਆਨ ਤੋਂ ਦੂਰ ਹੁੰਦਾ ਹੈ। ਗਿਆਨ ਜਿਹੜਾ ਹੈ ਉਹ ਕ੍ਰਾਂਤੀ ਲਿਆਉਂਦਾ ਹੈ, ਪਰ ਉਹ ਗਿਆਨ ਜਿਹੜਾ ਹੈ ਸਿਰਫ ਇੱਕ ਪਾਸੜ ਗਿਆਨ ਜਿਹੜਾ ਹੈ ਉਹ ਨਹੀਂ ਹੋਣਾ ਚਾਹੀਦਾ ਹੈ। ਕਹਿਣ ਦਾ ਮਤਲਬ ਜਿਹੜਾ ਹੈ ਮੂਲ ਰੂਪ ਦੇ ਵਿੱਚ ਇਹ ਬਣਦਾ ਹੈ ਕਿ ਅਸੀਂ ਜਦੋਂ ਪੜ੍ਹਦੇ ਹਾਂ ਤਾਂ ਅਸੀਂ ਉਸ ਵਿਅਕਤੀ ਤੱਕ ਇੱਕ ਸੰਵੇਦਨਾ ਦੇ ਪੱਧਰ ਦੇ ਉੱਤੇ ਅਸੀਂ ਉਸ ਨੂੰ ਸਮਝਣ ਦਾ ਯਤਨ ਕਰਦੇ ਹਾਂ ਤੇ ਸਮਝਦੇ ਵੀ ਹਾਂ। ਸਾਨੂੰ ਦੂਸਰੇ ਦਾ ਵਿਊ ਪੁਆਇੰਟ ਜਿਹੜਾ ਹੈ ਉਹ ਵੀ ਪਤਾ ਲੱਗਦਾ ਹੈ। ਆਪਾਂ ਆਮ ਕਰਕੇ ਜਿਹੜੇ ਹਿੰਸਕ ਲੋਕ ਹੁੰਦੇ ਨੇ, ਉਹ ਦੂਸਰੇ ਦੀ ਗੱਲ ਜਿਹੜੀ ਹੈ ਸੁਣਦੇ ਨਹੀਂ। ਹਿੰਸਾ ਕਰਨ ਵਾਲੇ ਅਕਸਰ ਜਿਹੜੇ ਹਨ ਇਹ ਵੀ ਨਸ਼ੇ ਕਰਕੇ ਜਾਂ ਸ਼ਰਾਬ ਪੀ ਕੇ ਜਿਹੜੀ ਆ ਉਹ ਹਿੰਸਾ ਕਰਦੇ। ਕਿਉਂ? ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਜੇਕਰ ਦੂਸਰੇ ਧਿਰ ਦੇ ਨਾਲ ਜਿਹੜਾ ਉਹਨਾਂ ਦੀ ਜਿਹੜੀ ਉਹਨਾਂ ਦੀ ਹਿੰਸਾ ਦਾ ਸ਼ਿਕਾਰ ਹੋਣ ਜਾ ਰਿਹਾ, ਪੀੜਤ ਧਿਰ ਹੈ ਜਿਹੜੀ, ਜੇਕਰ ਉਸ ਦੇ ਨਾਲ ਗੱਲ ਕਰ ਲਈ ਤਾਂ ਫੇਰ ਹੋ ਸਕਦਾ ਹੈ ਕਿ ਸਾਡੀ ਜਿਹੜੀ ਹਿੰਸਾ ਦਾ ਵਰਤਾਰਾ ਜਿਹੜਾ ਇਹ ਖਤਮ ਹੋ ਜਾਵੇ। ਇਸ ਕਰਕੇ ਉਹ ਕਿਸੇ ਨਸ਼ੇ ਦਾ ਜਿਹੜਾ ਹੈ ਸੇਵਨ ਕਰਦੇ ਨੇ ਤੇ ਉਸ ਦੂਜੀ ਧਿਰ ਨੂੰ ਦੇਖਦੇ ਵੀ ਨਹੀਂ ਜਾਂ ਉਸ ਦੇ ਨਾਲ ਗੱਲ ਵੀ ਨਹੀਂ ਕਰਦੇ। ਕਹਿਣ ਦਾ ਮਤਲਬ ਹੈ ਕਿ ਜੇਕਰ ਤੁਸੀਂ ਦੂਸਰੇ ਬੰਦੇ ਦੀ ਗੱਲ ਸੁਣ ਲਵੋ ਤਾਂ ਹੋ ਸਕਦਾ ਹੈ ਕਿ ਤੁਹਾਡਾ ਮਨ ਬਦਲ ਜਾਵੇ, ਕਿਉਂਕਿ ਉਸ ਦੀ ਆਪਦੀ ਇੱਕ ਵਿਚਾਰਧਾਰਾ ਹੈ, ਆਪਦਾ ਇੱਕ ਪੱਖ ਹੈ ਅਤੇ ਉਹ ਤੁਹਾਡੇ ਅੰਦਰ ਜਿਹੜੀ ਕਠੋਰਤਾ ਹੈ, ਤੁਹਾਡੇ ਜਿਹੜੀ ਗਰਮੀ ਹੈ ਜਾਂ ਤੁਹਾਡੇ ਅੰਦਰ ਜਿਹੜੀ ਉਹ ਹਿੰਸਾ ਦੀ ਜਿਹੜੀ ਠੰਡਕ ਜੰਮੀ ਹੋਈ ਹੈ, ਉਸ ਨੂੰ ਪਿਘਲਾ ਸਕਦਾ ਹੈ। ਉਹ ਪਿਘਲਾਏਗਾ ਕਿਵੇਂ? ਜੇਕਰ ਤੁਸੀਂ ਦੂਸਰੇ ਦਾ ਜਿਹੜਾ ਵਿਊ ਪੁਆਇੰਟ ਹੈ, ਦੂਸਰੇ ਦਾ ਜਿਹੜਾ ਪੱਖ ਹੈ, ਉਸ ਨੂੰ ਸੁਣ ਲਵੋਗੇ, ਫਿਰ ਤੁਸੀਂ ਸਮਝੋਗੇ, ਫਿਰ ਹੀ ਸੰਵੇਦਨਾ ਪੈਦਾ ਹੁੰਦੀ ਹੈ। ਇਸ ਦੇ ਬਾਰੇ ਬੜਾ ਸਾਹਿਤ ਹੈ, ਬੜੀਆਂ ਕਿਤਾਬਾਂ ਨੇ, ਉਸ ਦੇ ਬਾਰੇ ਆਪਾਂ ਅਕਸਰ ਗੱਲ ਕਰਦੇ ਰਹਿੰਦੇ ਹਾਂ। ਮਿਸਾਲ ਦੇ ਤੌਰ ਦੇ ਉੱਤੇ ਇੱਕ EVM ਜੋੜ ਦਾ ਇੱਕ ਫੇਮਸ ਐਸੇ ਹੈ, The School for Sympathy. School for Sympathy ਦਾ ਮਤਲਬ ਹੈ ਇੱਕ ਹਮਦਰਦੀ ਵਾਲਾ ਸਕੂਲ। ਤਾਂ ਉਸ ਸਕੂਲ ਦੇ ਵਿੱਚ ਜਿਹੜੀ ਮਿਸ ਬੀਮ ਹੈ, ਜਿਹੜੀ ਉੱਥੋਂ ਦੀ ਪ੍ਰਿੰਸੀਪਲ ਹੈ, ਤਾਂ ਉਹ ਬੱਚਿਆਂ ਨੂੰ ਜਿਹੜਾ ਹੈ ਉਹ ਕਹਿੰਦੀ ਹੈ ਕਿ ਇੱਕ ਦਿਨ ਤੁਸੀਂ ਹਫ਼ਤੇ ਦੇ ਵਿੱਚ ਇੱਕ ਬੱਚਾ ਜਿਹੜਾ ਹੈ ਉਹ ਆਪਦੀ ਲੱਤ ਬੰਨ੍ਹ ਕੇ ਰੱਖੇਗਾ। ਤਾਂ ਉਸ ਦੇ ਨਾਲ ਕੀ ਹੁੰਦਾ ਹੈ ਕਿ ਜਦੋਂ ਅਜਿਹਾ ਬੱਚਾ ਜਿਹੜਾ ਇੱਕ ਹਫ਼ਤਾ ਜਿਹੜਾ ਹੈ ਜਾਂ ਹਫ਼ਤੇ ਵਿੱਚ ਇੱਕ ਦਿਨ ਸਾਰਾ ਦਿਨ ਆਪਣੀ ਲੱਤ ਬੰਨ੍ਹ ਕੇ ਰੱਖੇਗਾ, ਤਾਂ ਉਹ ਕਦੇ ਵੀ ਜਿਹੜਾ ਫਿਜ਼ੀਕਲੀ ਜਾਂ ਆਰਥੋਪੈਡਿਕਲੀ ਜਿਹੜਾ ਚੈਲੰਜਡ ਪਰਸਨ ਹੈ, ਸਰੀਰਕ ਤੌਰ ਦੇ ਉੱਤੇ ਜਿਹੜਾ ਚੁਣੌਤੀ ਹੰਢਾ ਰਿਹਾ ਵਿਅਕਤੀ ਹੈ, ਜਿਸ ਨੂੰ ਅਸੀਂ ਅਪਾਹਜ ਕਹਿ ਦਿੰਦੇ ਹਾਂ, ਕਹਿਣਾ ਨਹੀਂ ਚਾਹੀਦਾ, ਤਾਂ ਉਸ ਵਿਅਕਤੀ ਦੀ ਸੰਵੇਦਨਾ ਜਿਹੜੀ ਹੈ, ਉਸ ਦਾ ਦਰਦ, ਉਸ ਦੀ ਪੀੜਾ ਨੂੰ ਮਹਿਸੂਸ ਕਰ ਸਕੇਗਾ। ਉਸੇ ਤਰੀਕੇ ਨਾਲ ਜੇਕਰ ਇੱਕ ਵਿਅਕਤੀ ਦੀ ਆਪਾਂ ਬੱਚੇ ਦੀਆਂ ਅੱਖਾਂ ਜਿਹੜੀਆਂ ਹਨ ਸਾਰਾ ਦਿਨ ਜੇ ਬੰਨੀਆਂ ਰਹਿਣ, ਤਾਂ ਉਹ ਵਿਜ਼ੂਅਲੀ ਚੈਲੰਜ ਜਿਹੜਾ ਪਰਸਨ ਹੈ ਤਾਂ ਉਸ ਦੀ ਜਿਹੜੀ ਪੀੜਾ ਹੈ ਉਸ ਨੂੰ ਸਮਝ ਸਕੇਗਾ। ਉਸੇ ਤਰੀਕੇ ਨਾਲ ਬੋਲਾ ਜਾਂ ਗੂੰਗਾ ਜਿਹੜਾ ਹੈ ਜਾਂ ਹੋਰ ਵੀ ਕਿਸੇ ਵੀ ਤਰੀਕੇ ਦੀ ਜਿਹੜੀ ਕਿਸੇ ਵੀ ਵਿਅਕਤੀ ਜਿਹੜਾ ਹੈ ਕਿਸੇ ਵੀ ਤਰ੍ਹਾਂ ਦੀ ਚੁਣੌਤੀ ਹੰਢਾ ਰਿਹਾ ਹੈ, ਤਾਂ ਉਸ ਦੀ ਜਿਹੜਾ ਦਰਦ, ਉਸ ਦੀ ਪੀੜਾ, ਉਸ ਦੀ ਸਮੱਸਿਆ, ਉਸ ਦੀ ਸੰਵੇਦਨਾ, ਉਸ ਅਹਿਸਾਸ ਨੂੰ ਮਹਿਸੂਸ ਕਰ ਸਕਦਾ ਹੈ। ਕਹਿਣ ਦਾ ਮਤਲਬ ਕੀ ਹੈ ਕਿ ਸਾਨੂੰ ਉਸ ਕਿਤਾਬਾਂ ਜਿਹੜੀਆਂ ਨੇ ਉਹ ਤੁਹਾਡੇ ਅੰਦਰ ਸੰਵੇਦਨਾ ਤੇ ਉਹ ਅਹਿਸਾਸ ਪੈਦਾ ਕਰਦੀਆਂ ਨੇ, ਤੁਹਾਨੂੰ ਫਲੈਕਸੀਬਲ ਬਣਾਉਂਦੀਆਂ ਨੇ। ਅਸੀਂ ਕਿਤਾਬ ਦੀ ਬਜਾਏ ਅਖਬਾਰ ਪੜ੍ਹ ਲਿਆ ਤਾਂ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਾਡਾ ਕੰਮ ਸਮਾਪਤ ਹੋ ਗਿਆ। ਅਖਬਾਰ ਦੇ ਉੱਤੇ ਜਦੋਂ ਅਸੀਂ ਪੜ੍ਹਦੇ ਹਾਂ, ਅਖਬਾਰ ਦੀ ਸੂਚਨਾ ਪੜ੍ਹਦੇ ਹਾਂ, ਤਾਂ ਉੱਥੇ ਸਿਰਫ ਅੰਕੜੇ ਦਿੱਤੇ ਹੁੰਦੇ ਆ ਕਿ ਇੱਕ ਹਾਦਸਾ ਹੁੰਦਾ ਹੈ ਤੇ ਉਸ ਦੇ ਵਿੱਚ ਇੰਨੇ ਵਿਅਕਤੀਆਂ ਦੀ ਮੌਤ ਹੋ ਗਈ। ਇੱਕ ਜਗ੍ਹਾ ਦੇ ਉੱਤੇ ਦੰਗੇ ਹੁੰਦੇ ਹਨ ਅਤੇ ਉੱਤੇ 8, 10, 80, 90 ਜਾਂ ਕਿੰਨੇ ਵੀ ਵਿਅਕਤੀ ਜਿਹੜੇ ਹਨ, ਬੱਚੇ ਹਨ, ਔਰਤਾਂ ਹਨ, ਬਜ਼ੁਰਗ ਹਨ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਉਸ ਦੇ ਵਿੱਚ ਸਾਡੇ ਲਈ ਉਹ ਅੰਕੜੇ ਜਿਹੜੇ ਹਨ ਉਹ ਅੰਕਾਂ ਤੱਕ ਸੀਮਿਤ ਰਹਿ ਜਾਂਦੇ ਹਨ। ਪਰ ਜਦੋਂ ਤੁਸੀਂ ਕਿਸੇ ਉਹਨਾਂ 80 ਵਿਅਕਤੀਆਂ ਦੇ ਵਿੱਚੋਂ ਇੱਕ ਦੇ ਬਾਰੇ ਵੀ ਕੋਈ ਕਿਤਾਬ ਪੜ੍ਹਦੇ ਹੋ, ਤਾਂ ਉਸ ਨਾਵਲ, ਉਸ ਕਹਾਣੀ ਦੇ ਵਿੱਚ ਉਸ ਵਿਅਕਤੀ ਦਾ ਜੋ ਭੂਤਕਾਲ ਹੈ, ਕਿਵੇਂ ਉਹ ਬੱਚਾ ਜਨਮਿਆ, ਕਿਵੇਂ ਉਹ ਵੱਡਾ ਹੋਇਆ, ਕੀ ਉਸਦੇ ਸੁਪਨੇ ਸਨ, ਕੀ ਉਸਦੇ ਘਰਦਿਆਂ ਦੇ, ਉਸਦੇ ਪਰਿਵਾਰ ਦੇ, ਉਸਦੇ ਮਾਪਿਆਂ ਦੇ, ਉਸਦੇ ਨਾਲ ਦੇ ਜਿਹੜੇ ਸਮਾਜ ਦੇ ਲੋਕ ਹਨ, ਉਹਨਾਂ ਦੇ ਉਸ ਪ੍ਰਤੀ ਕੀ ਸੁਪਨੇ ਸਨ, ਉਸਦਾ ਵਿਹਾਰ ਕਿਹੋ ਜਿਹਾ ਸੀ, ਉਸਦਾ ਬਿਹੇਵੀਅਰ ਕਿਹੋ ਜਿਹਾ ਹੈ ਅਤੇ ਜਿਉਂ-ਜਿਉਂ ਉਹ ਗਰੋ ਕਰਦਾ ਹੈ ਤਾਂ ਉਸਦੇ ਕਿਹੋ ਜਿਹੇ ਸੁਪਨੇ ਹਨ, ਕੀ ਉਸਦੀਆਂ ਇੱਛਾਵਾਂ ਹਨ ਅਤੇ ਅਚਾਨਕ ਫਿਰ ਕੀ ਹੁੰਦਾ ਹੈ ਅਤੇ ਫਿਰ ਜਿਹੜਾ ਮਾਰਨ ਵਾਲਾ ਹੈ, ਜਿਹੜਾ ਹਿੰਸਕ ਹੈ, ਤਾਂ ਉਹ ਉਸ ਦੇ ਅੰਦਰ ਪ੍ਰਵਿਰਤੀ ਕਿਵੇਂ ਪੈਦਾ ਹੁੰਦੀ ਹੈ ਅਤੇ ਕਿਵੇਂ ਇੱਕ ਤਣਾਅ ਪੈਦਾ ਹੁੰਦਾ ਹੈ ਅਤੇ ਕਿਵੇਂ ਇੱਕ ਕਲੈਸ਼ਿਜ਼ ਹੁੰਦੇ ਹਨ ਅਤੇ ਉਹਨਾਂ ਕਲੈਸ਼ਿਜ਼ ਦੇ ਵਿੱਚ ਕਿਸ ਤਰੀਕੇ ਨਾਲ ਕਿਸੇ ਵਿਅਕਤੀ ਦੀ, ਇੱਕ ਵਿਅਕਤੀ ਦੀ ਜਿਹੜੀ ਹੈ ਉਹ ਇੱਕ ਵਿਅਕਤੀ ਦੀ ਜਾਨ ਦਾ ਚਲੇ ਜਾਣਾ ਵੀ ਜਿਹੜਾ ਹੈ ਇੱਕ ਜ਼ਿੰਦਗੀ ਦੀ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੁੰਦੀ ਹੈ, ਉਹ ਅਹਿਸਾਸ ਤੁਹਾਨੂੰ ਉਦੋਂ ਹੀ ਹੁੰਦਾ ਹੈ ਜਦੋਂ ਤੁਸੀਂ ਉਸ ਵਿਅਕਤੀ ਦੀ ਕਥਾ ਕਿਸੇ ਗਲਪ ਦੇ ਵਿੱਚ, ਕਿਸੇ ਕਿਤਾਬ ਦੇ ਵਿੱਚ ਜਾਂ ਕਿਸੇ ਗਲਪ ਰੂਪ ਦੇ ਵਿੱਚ ਜਾਂ ਕਿਸੇ ਕਾਵਿ ਰੂਪ ਦੇ ਵਿੱਚ ਪੜ੍ਹਦੇ ਹੋ। ਤਾਂ ਇਸ ਤਰੀਕੇ ਦੇ ਨਾਲ ਅੱਜ ਦੀ ਇਹ ਵੀਡੀਓ ਜਿਹੜੀ ਆ, ਅਸੀਂ ਛੋਟੀ ਜਿਹੀ ਵੀਡੀਓ ਦੇ ਰਾਹੀਂ ਇਹ ਦੱਸਣ ਦਾ ਯਤਨ ਕੀਤਾ ਹੈ ਕਿ ਕਿਤਾਬ ਪੜ੍ਹਨ ਦਾ, ਸਾਹਿਤ ਪੜ੍ਹਨ ਦਾ ਮਕਸਦ ਕੀ ਹੈ। ਇਹ ਸਿਰਫ ਇੱਕ ਮਕਸਦ ਹੈ, ਇਸ ਤੋਂ ਇਲਾਵਾ ਹੋਰ ਅਨੇਕ ਢੇਰ ਮਕਸਦ ਹਨ, ਪਰ ਜਿਹੜਾ ਬੱਚੇ ਦੇ ਵਿੱਚ, ਵਿਅਕਤੀ ਦੇ ਵਿੱਚ, ਕਿਸੇ ਵੀ ਇਨਸਾਨ ਦੇ ਵਿੱਚ ਸੰਵੇਦਨਾ ਪੈਦਾ ਕਰਨਾ, ਉਸ ਨੂੰ ਇਨਸਾਨ ਬਣਾਉਣਾ ਜਿਹੜਾ ਹੈ, ਇਹ ਸਾਹਿਤ ਦਾ, ਇਹ ਕਿਤਾਬ ਦਾ, ਇਹ ਗਲਪ ਦਾ ਜਿਹੜਾ ਹੈ ਸਭ ਤੋਂ ਵੱਡਾ ਮੰਤਵ ਹੈ। ਤੇ ਜੇਕਰ ਅਸੀਂ ਇਸ ਮੰਤਵ ਦੀ ਪੂਰਤੀ ਕਰ ਲਈਏ ਤਾਂ ਅਸੀਂ ਇਨਸਾਨ ਬਣ ਜਾਵਾਂਗੇ ਅਤੇ ਇਨਸਾਨ ਜਿਹੜਾ ਹੈ ਉਹ ਜ਼ਿੰਦਗੀ ਦੇ ਵਿੱਚ ਦੂਸਰੇ ਵਿਅਕਤੀਆਂ ਦੇ ਪ੍ਰਤੀ ਹਮੇਸ਼ਾ ਇਨਸਾਨੀਅਤ ਵਾਲਾ ਜਿਹੜਾ ਹੈ ਉਹੀ ਵਿਹਾਰ, ਉਹ ਹੀ ਉਸੇ ਤਰੀਕੇ ਵਿਹਾਰ ਦਿਖਾਵੇਗਾ, ਉਸੇ ਤਰੀਕੇ ਦੇ ਨਾਲ ਹੀ ਦੂਜਿਆਂ ਦੇ ਨਾਲ ਨਜਿੱਠੇਗਾ। ਅਜਿਹਾ ਵਿਅਕਤੀ ਕਦੇ ਕਿਸੇ ਨਾਲ ਨਫ਼ਰਤ ਨਹੀਂ ਕਰੇਗਾ, ਹਿੰਸਾ ਤਾਂ ਦੂਰ ਦੀ ਗੱਲ ਹੈ। ਤਾਂ ਅੱਜ ਦੀ ਵੀਡੀਓ ਦੋਸਤੋ ਜੇ ਤੁਹਾਨੂੰ ਚੰਗੀ ਲੱਗੀ ਤਾਂ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਲਾਈਕ ਕਰਨਾ। ਅਜਿਹੀਆਂ ਹੋਰ ਵੀਡੀਓ ਵੇਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਬਿਲਕੁਲ ਮੁਫਤ ਹੈ। ਸਤਿ ਸ੍ਰੀ ਅਕਾਲ ਦੋਸਤੋ, ਧੰਨਵਾਦ।